ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਆਪਾਂ ਬੈਨ ਗਲੇ ਦੀਆਂ ਕਾਟਾਂ ਕਿਵੇਂ ਪਾਉਣੀਆਂ, ਠੀਕ ਹੈ। ਇਹ ਤੁਹਾਨੂੰ ਅੱਜ ਮੈਂ ਇਸ ਵੀਡੀਓ ਦੇ ਵਿੱਚ ਦੱਸੂੰਗੀ ਸਾਰਾ, ਤੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ ਤੇ ਲਾਸਟ ਤੱਕ ਦੇਖਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਓ ਕਿ ਜਿਹੜੇ ਭੈਣਾਂ ਸਿਲਾਈ ਸਿੱਖਦੀਆਂ ਉਹਨਾਂ ਨੂੰ ਹੈਲਪ ਹੋ ਜੇ। ਹਾਂਜੀ, ਹੁਣ ਆਪਾਂ ਕਟਿੰਗ ਸ਼ੁਰੂ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਕੀ ਕਰਨਾ ਹੈ, ਹੁਣ ਕਮੀਜ਼ ਦੇ ਦੋਨੇ ਪਾਸੇ ਹੈ ਇਸ ਤਰੀਕੇ ਨਾਲ ਰੱਖ ਲੈਣੇ ਆ ਡਬਲ ਫੋਲਡ ਕਰਕੇ, ਠੀਕ ਹੈ। ਅਗਲਾ ਪਾਸਾ ਤੇ ਪਿਛਲਾ ਪਾਸਾ ਦੋਨੇ ਇਸ ਤਰੀਕੇ ਨਾਲ ਰੱਖ ਲੈਣੇ ਆ। ਹੁਣ ਦੇਖੋ, ਜਿਹੜਾ ਖੁੱਲ੍ਹਾ ਪਾਸਾ ਹੈ ਉਹਨੂੰ ਆਪਾਂ ਆਪਦੀ ਤਰਫ ਰੱਖਣਾ, ਠੀਕ ਹੈ, ਤੇ ਬੰਦ ਸਾਈਡ ਹੈ ਜਿਹੜੀ ਦੂਜੇ ਪਾਸੇ ਨੂੰ ਰੱਖਣੀ ਹੈ, ਠੀਕ ਹੈ। ਹੁਣ ਦੇਖੋ, ਆ ਮੈਂ ਅਗਲਾ ਪਾਸਾ ਜਿਹੜਾ ਇਹ ਵੱਧ ਰੱਖਿਆ, ਇਹ ਇੰਨਾ ਕਿਉਂ ਰੱਖਿਆ? ਕਿਉਂਕਿ ਆਪਾਂ ਇਹਦੇ ਵਿੱਚ ਲੈਸ ਦੀਆਂ ਕਲੀਆਂ ਬਣਾਉਣੀਆਂ, ਠੀਕ ਹੈ। ਇਹਦੇ ਵਿੱਚ ਇੱਥੇ ਇਹ ਗੁੰਮ ਕਰਕੇ ਲੈਸ ਲਾਉਣੀ ਆ, ਆਪਾਂ ਕਲੀਆਂ ਬਣਾਉਣੀਆਂ ਇੱਥੇ। ਜੇ ਹੁਣ ਕਲੀਆਂ ਬਣਾਉਣੀਆਂ ਤੇ ਇਹਦੇ ਵਾਸਤੇ ਆਪਾਂ ਨੂੰ ਅੱਧਾ ਇੰਚ ਤੱਕ ਕੱਪੜਾ ਇੱਥੋਂ ਵੱਧ ਰੱਖਣਾ ਪਊਗਾ। ਜੇ ਹੁਣ ਆਪਾਂ ਇੱਥੋਂ ਵੱਧ ਨਾ ਰੱਖਾਂਗੇ ਤਾਂ ਉਹਦੇ ਨਾਲ ਕੀ ਹੈ, ਤੀਰੇ ਦੇ ਨਿਸ਼ਾਨ ਲਾਉਣ ਤੋਂ ਬਾਅਦ ਜੇ ਹੁਣ ਕਲੀਆਂ ਬਾਅਦ ਵਿੱਚ ਪਾਵਾਂਗੇ ਤਾਂ ਇੱਥੋਂ ਤੀਰਾ 1 ਜਾਂ ਪੌਣਾ ਇੰਚ ਤੱਕ ਘੱਟ ਸਕਦਾ ਆਪਣਾ, ਤੇ ਉਹਦੇ ਨਾਲ ਖਿੱਚ ਪਊਗੀ। ਇਸ ਲਈ ਆਪਾਂ ਪਹਿਲਾਂ ਹੀ ਵੱਧ ਕਰਕੇ ਰੱਖਿਆ। ਤੇ ਹੁਣ ਕੀ ਕਰਨਾ, ਇਹਨੂੰ ਵੱਧ ਰੱਖਿਆ ਜਿਹੜਾ ਕੱਪੜਾ ਇਹਨੂੰ ਇੱਕ ਪਾਸੇ ਰੱਖ ਦੇਣਾ, ਇਹਨੂੰ ਵਿੱਚ ਰੱਖ ਕੇ ਕਟਿੰਗ ਨਹੀਂ ਕਰਨੀ, ਠੀਕ ਹੈ। ਇਹਨੂੰ ਇਸੇ ਤਰੀਕੇ ਨਾਲ ਰੱਖ ਲੈਣਾ ਜਿਵੇਂ ਆਪਾਂ ਹੁਣ ਫੋਲਡਿੰਗ ਕਰਕੇ ਰੱਖਦੇ ਹਾਂ, ਇਹਨੂੰ ਆਪਾਂ ਅਲੱਗ ਹੀ ਰੱਖਣਾ, ਠੀਕ ਹੈ। ਇਸ ਤਰੀਕੇ ਨਾਲ ਰੱਖ ਕੇ ਫਿਰ ਕਟਿੰਗ ਸ਼ੁਰੂ ਕਰਨੀ ਹੈ। ਆਪਣੇ ਕੋਲ ਸਾਈਜ਼ ਹੈਗਾ, ਬ੍ਰੈਸਟ ਸਾਈਜ਼ ਹੈਗਾ 20.5, ਕਮਰ ਹੈਗੀ ਹੈ 17.5 ਤੇ ਹਿੱਪ ਹੈਗੀ ਹੈ 22 ਇੰਚ, ਠੀਕ ਹੈ। ਆਪਾਂ ਇਸ ਸਾਈਜ਼ ਦੇ ਨਿਸ਼ਾਨ ਲਾਉਣੇ ਅੱਜ। ਹੁਣ ਦੇਖੋ, ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਤੀਰੇ ਦਾ ਨਿਸ਼ਾਨ ਲਾਉਣਾ। ਤੇ ਜਿਵੇਂ ਹੁਣ ਇਹਨਾਂ ਦੀ 20.5 ਬ੍ਰੈਸਟ ਸਾਈਜ਼ ਆ ਤੇ ਆਪਾਂ ਇੱਥੋਂ ਬੈਨ ਵਾਲਾ ਗਲਾ ਬਣਾਉਣਾ, ਠੀਕ ਹੈ। ਤੇ ਬੈਨ ਵਾਲੇ ਗਲੇ ਦੇ ਵਿੱਚ ਤੀਰਾ ਆਪਾਂ 14.5 ਰੱਖਾਂਗੇ, ਠੀਕ ਹੈ। 14.5 ਹੈਗਾ ਤੀਰਾ ਤਿਆਰ ਤੇ ਆਪਾਂ ਅੱਧਾ ਇੰਚ ਵਧਾ ਕੇ ਰੱਖਣਾ, ਠੀਕ ਹੈ। ਜੇ ਹੁਣ 14.5 ਤੀਰਾ ਤੇ ਆਪਾਂ 15.5 ਤੇ ਨਿਸ਼ਾਨ ਲਾਉਣੇ, ਠੀਕ ਹੈ। 15.5 ਦਾ ਹਾਫ ਕਰ ਲੈਣਾ। ਆਪਣੇ ਕੋਲੇ ਆਉਂਦਾ ਹੈ 7.75, ਠੀਕ ਹੈ। 7.75 ਤੇ ਆਪਾਂ ਨਿਸ਼ਾਨ ਲਾ ਲੈਣਾ ਇਸ ਤਰੀਕੇ ਨਾਲ, ਠੀਕ ਹੈ। 7.75 ਤੇ ਨਿਸ਼ਾਨ ਲਾ ਲੈਣੇ ਆ ਇਸ ਤਰ੍ਹਾਂ। ਤੇ ਹੁਣ ਇਸ ਥਾਂ ਤੋਂ ਕੀ ਕਰਨਾ ਹੈ, ਇੱਥੋਂ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ ਇੱਥੋਂ, ਠੀਕ ਹੈ। ਜਿੰਨਾ ਆਪਣਾ ਤੀਰਾ ਤਿਆਰ ਹੈਗਾ ਓਨਾ ਹੀ ਆਪਾਂ ਇੱਥੋਂ ਰੱਖ ਲੈਣਾ, ਇੱਥੋਂ 7.25, ਠੀਕ ਹੈ। ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਆ। ਤੇ ਨੋਰਮਲ ਆਪਾਂ ਗਲੇ ਵਾਲਾ ਸੂਟ ਕੱਟਦੇ ਆ, ਉਹਦੇ ਵਿੱਚ 7 ਜਾਂ 6.5 ਮੋਢਾ ਰੱਖਦੇ ਹੁੰਦੇ ਆ, ਹਨਾ। ਤੇ ਇਹਦੇ ਵਿੱਚ ਆਪਾਂ ਕੀ ਕਰਨਾ, ਆਪਾਂ 7.5 ਮੋਢਾ ਰੱਖਣਾ ਇਸ ਤਰੀਕੇ ਨਾਲ, ਠੀਕ ਹੈ। ਬੈਰ ਗਲੇ ਦੇ ਵਿੱਚ ਮੋਢਾ 7.5 ਰੱਖਣਾ ਹੁੰਦਾ। ਤੇ ਫਿਰ ਆਪਾਂ ਇਸ ਤਰ੍ਹਾਂ ਬਾਕਸ ਬਣਾ ਲਾਂਗੇ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਬਾਕਸ ਬਣਾ ਲੈਣਾ। ਇੱਥੋਂ ਸਾਈਡ ਵਾਲੀ ਸਿਲਾਈ ਦਾ ਨਿਸ਼ਾਨ ਲਾਉਣੇ ਆ, ਠੀਕ ਹੈ। ਹੁਣ ਇਹਨੇ ਸਾਈਡ ਸਿਲਾਈ ਹੈਗੀ ਆ 16.5 ਤੇ ਇੱਥੋਂ ਰੱਖਾਂਗੇ ਆਪਾਂ, ਤੇ ਆਪਾਂ ਫਿਟਿੰਗ ਸੈਂਟਰ ਤੋਂ ਕਰਨੀ ਹੈ 7.5, ਠੀਕ ਹੈ।
ਹੁਣ ਪਹਿਲਾਂ ਆਪਾਂ ਬ੍ਰੈਸਟ ਦਾ ਨਿਸ਼ਾਨ ਲਾਉਣਾ, ਠੀਕ ਹੈ। 20.5 ਬ੍ਰੈਸਟ ਹੈ ਤੇ ਆਪਾਂ 20.5 ਤੇ ਨਿਸ਼ਾਨ ਲਾਵਾਂਗੇ, ਠੀਕ ਹੈ। ਅੱਧ ਕਰ ਲੈਣਾ, 20.5 ਦਾ ਅੱਧ ਹੈਗਾ 10.25, ਠੀਕ ਹੈ। ਤੇ ਕਮਰ ਹੈਗੀ ਹੈ 17.5, 17.5 ਦੇ ਆਪਾਂ 18.5 ਤੇ ਨਿਸ਼ਾਨ ਲਾਵਾਂਗੇ, 1 ਇੰਚ ਵਧਾ ਕੇ। ਤੇ ਹਿੱਪ ਹੈਗੀ ਹੈ 22 ਇੰਚ, ਇੱਥੋਂ ਆਪਾਂ 11 ਇੰਚ ਤੇ ਨਿਸ਼ਾਨ ਲਾਉਣਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲੈਣੇ ਆ। ਤੇ ਹੁਣ ਦੇਖੋ, ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ। ਤੇ ਹੁਣ ਆਪਾਂ ਜਿਹੜਾ ਇੱਥੋਂ ਗੈਪ ਆ ਪਲੇਟਾਂ ਦਾ ਉਹ ਰੱਖਣਾ 3.5। ਤੇ ਤਿਆਰ ਪਲੋਈ ਹੈਗੀ ਇਹਨਾਂ ਦੀ 11.5 ਤੇ ਆਪਾਂ 12 ਇੰਚ ਤੇ ਨਿਸ਼ਾਨ ਲਾਵਾਂਗੇ। ਇੱਥੋਂ ਸਾਈਜ਼ ਲੈਣਾ ਆਪਾਂ 6 ਇੰਚ, ਠੀਕ ਹੈ। ਪਲੇਟ ਦੀ ਲੰਬਾਈ 6 ਇੰਚ ਲੈਣੀ ਹੈ। ਤੇ ਜਿਹੜੀ ਹੁਣ ਸਾਈਡ ਵਾਲੀ ਪਲੇਟ ਹੈ ਇਹ ਆਪਾਂ ਕਮਰ ਦੇ ਨਾਲ ਮਿਲਾਉਣੀ ਹੈ ਤੇ ਜ਼ਿਆਦਾ ਇਸ ਤਰ੍ਹਾਂ ਡੂੰਘੀ ਨਹੀਂ ਕਰਨੀ, ਠੀਕ ਹੈ। ਇਹਨੂੰ ਆਪਾਂ ਉੱਤੇ ਰੱਖਾਂਗੇ ਇਸ ਤਰੀਕੇ ਨਾਲ, ਠੀਕ ਹੈ। ਜ਼ਿਆਦਾ ਟੇਢੀ ਨਹੀਂ ਕਰਨੀ ਇੱਥੋਂ। ਤੇ ਆਪਾਂ ਇਹਦਾ ਗੈਪ ਹੈ ਜਿਹੜਾ ਉਹ ਰੱਖਣਾ 2.5 ਇੰਚ ਤੇ ਇਹਨੂੰ ਆਪਾਂ ਕਮਰ ਦੇ ਨਾਲ ਇਸ ਤਰੀਕੇ ਨਾਲ ਮਿਲਾ ਦਾਂਗੇ, ਠੀਕ ਹੈ। ਤੇ ਇਹਨੂੰ ਆਪਾਂ ਪਲੇਟ ਨੂੰ, ਸਾਈਡ ਵਾਲੀ ਪਲੇਟ ਆ ਜਿਹੜੀ ਹੈ, ਪਹਿਲਾਂ ਵੀਡੀਓ ਦੇ ਵਿੱਚ ਦੱਸਿਆ, ਇਹਨੂੰ ਆਪਾਂ ਸਿੱਧੀ ਨਹੀਂ ਪਾਉਣੀ, ਇਹਨੂੰ ਆਪਾਂ ਟੇਢੀ ਇਸ ਤਰੀਕੇ ਨਾਲ ਕਰ ਦੇਣੀ, ਅੱਧਾ ਇੰਚ ਨੀਵੀਂ ਕਰਕੇ, ਠੀਕ ਹੈ। ਇਸ ਤਰੀਕੇ ਨਾਲ ਪਾਉਣੀ ਆ। ਤੇ ਜਿਹੜੀ ਉੱਪਰਲੀ ਪਲੇਟ ਹੈ ਇਹ ਆਪਾਂ ਬਾਕਸ ਦੇ ਨਾਲ ਮਿਲਾ ਦੇਣੀ ਹੈ ਇੱਥੋਂ। ਇਹ ਵੀ ਆਪਾਂ 2.5 ਇੰਚ ਦੀ ਰੱਖਣੀ ਹੈ, ਠੀਕ ਹੈ। ਜਿਹੜਾ ਪਲੇਟਾਂ ਦੇ ਵਿੱਚ ਗੈਪ ਹੈ ਇਹ ਵੀ ਆਪਾਂ 2.5 ਇੰਚ ਰੱਖਣਾ ਤੇ ਇਹਨੂੰ ਇਸ ਤਰ੍ਹਾਂ ਬਾਕਸ ਦੇ ਨਾਲ ਮਿਲਾ ਦੇਣਾ। ਇਸ ਤਰੀਕੇ ਨਾਲ ਆਪਾਂ ਪਲੇਟਾਂ ਦੇ ਨਿਸ਼ਾਨ ਪਾਉਣੇ ਆ, ਠੀਕ ਹੈ। ਤੇ ਹੁਣ ਕੀ ਕਰਨਾ, ਹੁਣ ਆਪਾਂ ਮੋਢੇ ਦੀ ਗੁਲਾਈ ਦੇਣੀ ਹੈ, ਠੀਕ ਹੈ। ਮੋਢੇ ਦੀ ਗੁਲਾਈ ਆਪਾਂ ਦੇਣੀ ਹੈ ਇੱਥੋਂ 1 ਇੰਚ ਅਗਲੇ ਪਾਸੇ ਦੀ ਤੇ ਪਿਛਲੇ ਪਾਸੇ ਦੇਣੀ ਆਪਾਂ 2 ਇੰਚ ਤੇ, ਠੀਕ ਹੈ। ਇਸ ਤਰੀਕੇ ਨਾਲ ਗੁਲਾਈ ਦੇਣੀ ਹੈ। ਤੇ ਉਸ ਤੋਂ ਬਾਅਦ ਇੱਥੇ ਆਪਾਂ ਪਾਉਣੀ ਹੈ ਅੱਧੇ ਇੰਚ ਦੀ ਕਾਟ, ਠੀਕ ਹੈ। ਇਸ ਤਰੀਕੇ ਨਾਲ ਇਸ ਤਰ੍ਹਾਂ ਕਾਟ ਪਾ ਦੇਣੀ ਹੈ। ਤੇ ਆਪਾਂ ਅਗਲੇ ਪਾਸੇ ਤੇ ਕਾਟ ਪਾਉਣੀ ਹੈ, ਠੀਕ ਹੈ। ਤੇ ਸੀਗੀਆਂ ਬੈਨ ਗਲੇ ਦੀਆਂ ਕਾਟਾਂ, ਠੀਕ ਹੈ। ਹੁਣ ਆਪਾਂ ਕਟਿੰਗ ਕਰਦੇ ਹਾਂ। ਸਾਰੇ ਨਿਸ਼ਾਨ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਹੁਣ ਆਪਾਂ ਕਟਿੰਗ ਕਰਨੀ ਹੈ। ਪਹਿਲਾਂ ਮੋਢੇ ਦੀ ਕਾਟ ਪਾਉਣੀ ਹੈ, ਪਹਿਲਾਂ ਪਿਛਲੇ ਪਾਸੇ ਦੀ ਕਟਿੰਗ ਕਰ ਦੇਣੀ ਹੈ।
ਅਗਲੇ ਪਾਸੇ ਦੀ ਕਟਿੰਗ ਕਰਨੀ ਹੈ, ਠੀਕ ਹੈ। ਇਸ ਤਰੀਕੇ ਨਾਲ ਅਗਲੇ ਪਾਸੇ ਦੋ ਚੱਕਣੇ ਆ, ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਕੱਟ ਦੇਣਾ। ਤੇ ਜਿਹੜੀ ਇਹ ਕਾਟ ਹੈ, ਇਹ ਆਪਾਂ ਅਗਲੇ ਪਾਸੇ ਤੇ ਪਾਉਣੀ ਹੈ ਤੇ ਪਿਛਲੇ ਪਾਸੇ ਤੇ ਇਸ ਤਰੀਕੇ ਨਾਲ ਪਾਉਣੀ ਹੈ ਥੋੜੀ, ਠੀਕ ਹੈ। ਤੇ ਹੁਣ ਜਿਹੜਾ ਸਾਈਡ ਤੋਂ ਇਹ ਵੱਧ ਕੱਪੜਾ ਫਾਲਤੂ ਹੈ, ਇਹਨੂੰ ਆਪਾਂ ਕੱਟ ਦਾਂਗੇ। ਆਪਾਂ ਕੱਟ, ਠੀਕ ਹੈ। ਹੁਣ ਇਹ ਨਿਸ਼ਾਨ ਆ ਜਿਹੜੇ ਆ ਆਪਾਂ ਦੂਜੇ ਪਾਸੇ ਲਾ ਲੈਣੇ ਆ। ਹਾਂਜੀ, ਇਹ ਸੀਗੀਆਂ ਬੈਨ ਗਲੇ ਦੀਆਂ ਕਾਟਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ